ਜ਼ਿਲ੍ਹਾ ਬਠਿੰਡਾ ਦੇ ਵਿੱਚ ਇੱਕ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਸਰਕਾਰ ਨੂੰ ਐਕਸ਼ਨ ਕਿਉਂ ਲੈਣਾ ਪਿਆ? ਇੱਕ ਡੀਐਸਪੀ ਨੂੰ ਹੁਣ ਮੁਅੱਤਲ ਕਰ ਦਿੱਤਾ ਗਿਆ। ਦਰਅਸਲ ਉਸ ਡੀਐਸਪੀ ਦੇ ਉੱਤੇ ਦੋਸ਼ ਇਹ ਨੇ, ਰਿਪੋਰਟ ਇਹ ਤਿਆਰ ਕਰਕੇ ਦਿੱਤੀ ਗਈ ਬਠਿੰਡਾ ਰੇਂਜ ਦੇ ਡੀਆਈਜੀ ਵੱਲੋਂ, ਸੀਨੀਅਰ ਅਧਿਕਾਰੀਆਂ ਵੱਲੋਂ ਕਿ ਵਾਕਿਆ ਹੀ ਇਸ ਡੀਐਸਪੀ ਨੇ ਗੰਭੀਰ ਅਪਰਾਧਾਂ ਵਾਲੇ ਕੇਸਾਂ ਦੇ ਵਿੱਚ ਵੀ ਢਿੱਲੀ ਕਾਰਗੁਜ਼ਾਰੀ ਵਰਤੀ ਹੈ। ਇੱਥੋਂ ਤੱਕ ਕਿ ਇੱਥੇ ਜ਼ਿਕਰ ਕਰਨਾ ਬਣਦਾ ਹੈ ਕਿ DSP Harbans Singh Dhaliwal ਜਿਹੜੀ ਕਾਂਸਟੇਬਲ ਚਿੱਟੇ ਸਮੇਤ ਫੜੀ ਗਈ ਸੀ, ਉਸ ਕੇਸ ਦੇ ਵਿੱਚ ਜਿਹੜੀ ਜਾਂਚ ਦੇ ਵਿੱਚ ਸ਼ਾਮਲ ਵੀ ਡੀਐਸਪੀ ਨੇ। ਹੁਣ ਜਿਹੜੀਆਂ ਰਿਪੋਰਟਾਂ ਮਿਲਦੀਆਂ ਨੇ, ਸਾਡੇ ਜਾਣਕਾਰ ਦੱਸਦੇ ਨੇ ਕਿ ਇਸ ਕੇਸ ਨਾਲ ਵੀ ਸਿੱਧੇ ਤੌਰ ਦੇ ਉੱਤੇ ਲਿੰਕ ਹੈ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਕੁਤਾਹੀ ਹੋਈ ਹੈ ਅੰਦਰ ਖਾਤੇ, ਜਿਸ ਦੇ ਕਰਕੇ ਕਿਉਂਕਿ ਮੰਨਿਆ ਜਾ ਰਿਹਾ ਸੀ, ਦੋਸ਼ ਲੱਗ ਰਹੇ ਸੀ ਕਿ ਜਿਹੜੀ ਕਾਂਸਟੇਬਲ ਅਮਨ ਹੈ ਉਸ ਨੂੰ ਬਚਾਉਣ ਦੀ ਖਾਤਰ ਵੱਡੇ ਅਧਿਕਾਰੀਆਂ ਦਾ ਜ਼ੋਰ ਲੱਗਿਆ ਹੋਇਆ ਸੀ, ਤਾਂ ਕਿਤੇ ਨਾ ਕਿਤੇ ਉਸ ਦਬਾਅ ਦੇ ਅਧੀਨ ਵੀ ਇਸ ਡੀਐਸਪੀ ਨੇ ਕੋਈ ਨਾ ਕੋਈ ਢਿੱਲੀ ਕਾਰਗੁਜ਼ਾਰੀ ਕੀਤੀ ਹੈ। ਪਰ ਜਿਹੜੀ ਗੁਪਤ ਰਿਪੋਰਟ ਮੰਗੀ ਗਈ ਸੀ ਗ੍ਰਹਿ ਵਿਭਾਗ ਦੇ ਵੱਲੋਂ, ਔਰ ਪਤਾ ਇਹ ਵੀ ਲੱਗਿਆ ਕਿ ਜਦੋਂ ਮੁੱਖ ਮੰਤਰੀ ਕੋਲ ਇਸ ਦੀਆਂ ਗੱਲਾਂ ਪੁੱਜੀਆਂ ਨੇ ਕਿ ਅਮਨ ਕਾਂਸਟੇਬਲ ਵਾਲੇ ਕੇਸ ਦੇ ਵਿੱਚ ਵੀ ਕਿਤੇ ਨਾ ਕਿਤੇ ਹੇਠਲੇ ਪੱਧਰ ਦੇ ਉੱਤੇ ਕੋਈ ਉੱਨੀ ਇੱਕੀ ਚੱਲ ਰਹੀ ਹੈ, ਤਾਂ ਉਹਨਾਂ ਨੇ ਤੁਰੰਤ ਇਸ ਮਾਮਲੇ ਦੇ ਵਿੱਚ ਜ਼ਿਲ੍ਹਾ ਬਠਿੰਡਾ ਦੇ ਸੀਨੀਅਰ ਅਧਿਕਾਰੀਆਂ ਨੂੰ, ਜਿਸ ਵਿੱਚ ਬਠਿੰਡਾ ਰੇਂਜ ਦੇ ਡੀਆਈਜੀ ਤੇ ਨਾਲ ਹੀ ਬਠਿੰਡਾ ਜ਼ਿਲ੍ਹੇ ਦੇ ਪੁਲਿਸ ਮੁਖੀ ਜਿਹੜੇ ਨੇ ਅਮਨੀਤ ਕੌਂਡਲ, ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਰਿਪੋਰਟ ਸੌਂਪਣ ਨੂੰ ਆਖਿਆ। ਜਦੋਂ ਪਤਾ ਲੱਗਿਆ, ਔਰ ਇੱਥੇ ਤੱਕ ਕਿ ਐਸਐਸਪੀ ਤਾਂ ਇਹ ਵੀ ਕਹਿ ਰਹੇ ਨੇ ਕਿ ਉਹਨਾਂ ਦੇ ਖਿਲਾਫ ਕੋਈ ਵਿਸ਼ੇਸ਼ ਸ਼ਿਕਾਇਤ ਨਹੀਂ ਸੀ, ਪਰ ਕਈ ਅਪਰਾਧਿਕ ਮਾਮਲਿਆਂ ਦੇ ਵਿੱਚ ਉਹਨਾਂ ਦੀ ਕਾਰਗੁਜ਼ਾਰੀ ਠੀਕ ਨਹੀਂ ਸੀ, ਢਿੱਲੀ ਸੀ, ਇਸੇ ਕਰਕੇ ਉਹਨਾਂ ਦੇ ਖਿਲਾਫ ਇਹ ਐਕਸ਼ਨ ਲਿਆ ਗਿਆ। ਤੇ ਸਰਕਾਰ ਨੇ ਐਡਾ ਵੱਡਾ ਜੇ ਐਕਸ਼ਨ ਲਿਆ, ਇਸ ਦਾ ਮਤਲਬ ਕਿ ਕਿਤੇ ਨਾ ਕਿਤੇ ਕੁਤਾਹੀ ਵੱਡੇ ਪੱਧਰ ਦੇ ਉੱਤੇ ਹੋਈ ਹੈ। ਤਾਂ DSP Harbans Singh Dhaliwal ਨੂੰ ਵੀ ਸਸਪੈਂਡ ਕੀਤਾ ਗਿਆ ਗ੍ਰਹਿ ਮਹਿਕਮੇ ਨੂੰ ਮਿਲੀ ਰਿਪੋਰਟ ਦੇ ਆਧਾਰ ਦੇ ਉੱਤੇ। ਹੁਣ ਜਿਹੜੀਆਂ ਖਬਰਾਂ ਸਾਹਮਣੇ ਆਈਆਂ ਨੇ, ਉਸ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਜਿਹੜਾ ਡੀਐਸਪੀ ਹੈ ਉਸ ਕੇਸ ਦੇ ਵਿੱਚ, ਜਿੱਥੇ ਬਠਿੰਡਾ ਸਿਟੀ ਵਨ ਦੇ ਵਿੱਚ ਤੈਨਾਤ ਸੀ DSP Harbans Singh Dhaliwal, ਔਰ ਕਾਂਸਟੇਬਲ amandeep kaur ਖਿਲਾਫ NDPS ਐਕਟ ਤਹਿਤ ਦਰਜ ਕੇਸ ਦੀ ਜਾਂਚ ਕਰ ਰਹੀ ਟੀਮ ਦਾ ਹਿੱਸਾ ਵੀ ਸਨ। ਬਠਿੰਡਾ ਦੀ SSP amneet kondal ਨੇ ਕਿਹਾ ਕਿ ਡੀਐਸਪੀ ਖਿਲਾਫ ਉਂਝ ਕੋਈ ਵਿਸ਼ੇਸ਼ ਸ਼ਿਕਾਇਤ ਨਹੀਂ ਸੀ, ਪਰ ਕਈ ਮਾਮਲਿਆਂ ਦੇ ਵਿੱਚ ਜਿਹੜੀਆਂ ਪੜਚੋਲ ਕੀਤੀ ਗਈ, ਜਦੋਂ ਰਿਪੋਰਟ ਤਿਆਰ ਕੀਤੀ ਗਈ ਤੇ ਪਤਾ ਲੱਗਦਾ ਹੈ ਕਿ ਵਾਕਈ ਇਸ ਡੀਐਸਪੀ ਸਿਟੀ ਵਨ ਦੇ ਵਿੱਚ ਤੈਨਾਤ ਜਿਹੜੇ Harbans Singh Dhaliwal ਨੇ, ਉਹਨਾਂ ਨੇ ਜਿਸ ਢੰਗ ਨਾਲ ਮੁਸਤੈਦੀ ਦੇ ਨਾਲ ਕੰਮ ਕਰਨਾ ਸੀ ਉਹ ਨਹੀਂ ਕੀਤਾ। ਕੁਝ ਗੰਭੀਰ ਅਪਰਾਧਾਂ ਵਾਲੇ ਕਾਰ ਕੇਸਾਂ ਦੇ ਵਿੱਚ ਢੁਕਵੀਂ ਕਾਰਵਾਈ ਕਰਨੀ ਬਣਦੀ ਸੀ, ਉਹ ਨਹੀਂ ਕੀਤੀ, ਜਿਸ ਦੇ ਕਰਕੇ ਮੁਅੱਤਲ ਕਰ ਦਿੱਤਾ ਗਿਆ। ਇਹਨਾਂ ਅਪਰਾਧਾਂ 'ਚ ਨਸ਼ਿਆਂ ਦੇ ਕਾਰੋਬਾਰ ਤੇ ਹੋਰ ਸੰਗਠਿਤ ਅਪਰਾਧਿਕ ਗਤੀਵਿਧੀਆਂ ਨਾਲ ਜੁੜੇ ਕੁਝ ਮਾਮਲੇ ਵੀ ਸ਼ਾਮਲ ਨੇ। ਉਹਨਾਂ ਮੁਅੱਤਲ ਡੀਐਸਪੀ ਦੇ ਨਸ਼ਾ ਤਸਕਰਾਂ ਨਾਲ ਕੋਈ ਸਬੰਧ ਹੋਣ ਬਾਰੇ ਰਿਪੋਰਟਾਂ ਤੋਂ ਇਨਕਾਰ ਕਰਦਿਆਂ ਕਿਹਾ ਕਿ ਉਸ ਖਿਲਾਫ ਕੋਈ ਕੇਸ ਦਰਜ ਨਹੀਂ ਕੀਤਾ ਗਿਆ। ਔਰ ਸ਼ਹਿਰ 'ਚ ਚਰਚਾ ਛਿੜੀ ਹੋਈ ਹੈ ਕਿ ਹਰਬੰਸ ਸਿੰਘ ਨੂੰ ਬਠਿੰਡਾ 'ਚ ਹੁਕਮਰਾਨ ਧਿਰ ਆਪ ਦੇ ਦੋ ਆਗੂਆਂ ਵਿਚਾਲੇ ਜਾਰੀ ਖਿੱਚੋਤਾਣ ਦਰਮਿਆਨ ਬਲੀ ਦਾ ਬੱਕਰਾ ਬਣਾਇਆ ਗਿਆ। ਡੀਐਸਪੀ ਖਿਲਾਫ ਕਾਰਵਾਈ ਉਦੋਂ ਹੋਈ ਹੈ ਜਦੋਂ ਅਠਾਈ ਮਈ ਨੂੰ ਫਾਜ਼ਿਲਕਾ ਦੇ ਐਸਐਸਪੀ ਵਰਿੰਦਰ ਸਿੰਘ ਬਰਾੜ ਨੂੰ ਸਸਪੈਂਡ ਕੀਤਾ ਗਿਆ ਸੀ ਤੇ ਉਸ ਤੋਂ ਪਹਿਲਾਂ ਤੇਰਾਂ ਮਈ ਨੂੰ ਸੰਗਰੂਰ ਜ਼ਿਲ੍ਹੇ ਦੇ ਡੀਐਸਪੀ ਸੁਰੱਖਿਆ ਗੁਰਪ੍ਰੀਤ ਸਿੰਘ ਨੂੰ ਨਸ਼ਾ ਤਸਕਰੀ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਸੀ।
ਇਸੇ ਤਰ੍ਹਾਂ ਦੋ ਜੂਨ ਨੂੰ ਰੋਪੜ ਜੇਲ੍ਹ ਅੰਦਰੋਂ ਪਾਬੰਦੀਸ਼ੁਦਾ ਵਸਤਾਂ ਮਿਲਣ ਤੇ ਹੈੱਡ ਕਾਂਸਟੇਬਲ ਕੁਲਦੀਪ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। ਇਸ ਮਾਮਲੇ 'ਚ ਐਤਵਾਰ ਨੂੰ ਏਐਸਆਈ ਸੁਖਰਾਮ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਹੁਣ ਜੇਕਰ ਡੀਐਸਪੀ ਦੇ ਖਿਲਾਫ ਕਿਸੇ ਤਰ੍ਹਾਂ ਦੀ ਕੋਈ ਐਫ ਆਈ ਆਰ ਦਰਜ ਨਹੀਂ ਹੈ, ਜੇ ਇਹ ਨਹੀਂ ਪਤਾ ਲੱਗਿਆ ਕਿ ਉਸਨੇ ਅਪਰਾਧ ਕੀ ਕੀਤਾ ਹੈ, ਤਾਂ ਇਸ ਦਾ ਮਤਲਬ ਤੇ ਸਿਰਫ ਤੇ ਸਿਰਫ ਕਿ ਡੀਐਸਪੀ ਨੂੰ ਇਸ ਕਰਕੇ ਸਸਪੈਂਡ ਕਰ ਦਿੱਤਾ ਗਿਆ ਕਿ ਉਸਨੇ ਕੋਈ ਬਹੁ ਚਰਚਿਤ ਕੇਸਾਂ ਦੇ ਵਿੱਚ ਢੁਕਵੀਂ ਕਾਰਵਾਈ ਨਹੀਂ ਕੀਤੀ, ਢਿੱਲੀ ਕਾਰਗੁਜ਼ਾਰੀ ਕੀਤੀ ਹੈ। ਹਾਲਾਂਕਿ ਕਈ ਤਰ੍ਹਾਂ ਦੇ ਹੋਰ ਜਿਹੜੀਆਂ ਚੀਜ਼ਾਂ ਵੀ ਸਾਹਮਣੇ ਨਿਕਲ ਕੇ ਆ ਸਕਦੀਆਂ ਨੇ, ਜੇਕਰ ਇਮਾਨਦਾਰੀ ਨਾਲ ਪੁਲਿਸ ਅਫਸਰ ਜਿਹੜੀ ਰਿਪੋਰਟ ਗ੍ਰਹਿ ਮਹਿਕਮੇ ਨੂੰ ਦਿੱਤੀ ਗਈ ਹੈ, ਜਿਸ ਆਧਾਰ ਤੇ ਫਿਰ ਸਰਕਾਰ ਨੇ ਤੁਰੰਤ ਐਕਸ਼ਨ ਲਿਆ, ਜੇਕਰ ਉਹੀ ਰਿਪੋਰਟ ਦੀਆਂ ਗੱਲਾਂ ਬਾਹਰ ਆ ਗਈਆਂ ਤੇ ਕਈਆਂ ਦੇ ਜਿਹੜੇ ਚਿਹਰੇ ਆ ਬੇਨਕਾਬ ਹੋ ਸਕਦੇ ਨੇ। ਪਰ ਬਹੁਤ ਬਹੁਤੀ ਵਾਰ ਇਹ ਹੁੰਦਾ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਅੰਦਰ ਵੱਡੇ ਤੋਂ ਵੱਡੇ ਕਸੂਰਵਾਰ ਅਫਸਰਾਂ ਨੂੰ ਵੀ ਬਚਾ ਲਿਆ ਜਾਂਦਾ ਹੈ। ਪਰ ਪਿਛਲੇ ਦਿਨਾਂ ਦੀਆਂ ਕੁਝ ਕਾਰਵਾਈਆਂ ਤੋਂ ਲੱਗਦਾ ਹੈ ਕਿ ਸਰਕਾਰ ਨੇ ਹੁਣ ਇਹ ਤੈਅ ਕਰ ਲਿਆ ਕਿ ਚਾਹੇ ਕੋਈ ਐਸਐਸਪੀ ਰੈਂਕ ਤੱਕ ਬੈਠਾ ਅਧਿਕਾਰੀ ਹੈ ਜਾਂ ਫਿਰ ਡੀਐਸਪੀ ਰੈਂਕ ਤੱਕ ਦਾ ਅਧਿਕਾਰੀ ਹੈ, ਜੇਕਰ ਕਿਤੇ ਨਾ ਕਿਤੇ ਅਜਿਹੀ ਕੁਤਾਹੀ ਵਰਤਦਾ ਹੈ ਜਿਸ ਦੇ ਨਾਲ ਸਰਕਾਰ ਦੀ ਬਦਨਾਮੀ ਹੁੰਦੀ ਹੋਵੇ ਜਾਂ ਫਿਰ ਸਰਕਾਰ ਸਵਾਲਾਂ ਦੇ ਘੇਰੇ ਵਿੱਚ ਖੜੀ ਹੁੰਦੀ ਹੋਵੇ, ਤਾਂ ਉਸ ਨੂੰ ਤੁਰੰਤ ਆ ਜਿਹੜਾ ਜਾਂ ਤਾਂ ਕੁਰਸੀ ਤੋਂ ਲਾਹ ਦਿਓ ਜਾਂ ਬਦਲੀ ਕਰ ਦਿਓ ਜਾਂ ਸਸਪੈਂਡ ਕਰ ਦਿਓ। ਔਰ ਇਸੇ ਤਰ੍ਹਾਂ ਦੀ ਇੱਕ ਕਾਰਵਾਈ ਲੁਧਿਆਣਾ ਜ਼ਿਮਨੀ ਚੋਣ ਦੇ ਦੌਰਾਨ ਵੀ ਦੇਖਣ ਨੂੰ ਮਿਲੀ ਸੀ, ਜਦੋਂ ਸਰਕਾਰ ਦੇ ਨੁਮਾਇੰਦਿਆਂ ਵੱਲੋਂ, ਮੰਤਰੀਆਂ ਵੱਲੋਂ ਇਹ ਵੀ ਦੋਸ਼ ਲਾਇਆ ਗਿਆ ਕਿ ਭਾਰਤ ਭੂਸ਼ਣ ਆਸ਼ੂ ਦੇ ਉਹ ਦੋਸਤਾਨਾ ਹਲਕਿਆਂ ਦੇ ਵਿੱਚੋਂ ਸੀ ਐਸਐਸਪੀ ਵਿਜੀਲੈਂਸ, ਤਾਂ ਉਹਨਾਂ ਨੂੰ ਵੀ ਜਿਹੜਾ ਆ ਛੁੱਟੀ ਕਰ ਦਿੱਤੀ, ਫਾਰਗ ਕਰ ਦਿੱਤਾ ਗਿਆ। ਪਰ ਇਸ ਮਾਮਲੇ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੇ ਵੀ ਮੋੜਵਾਂ ਜਵਾਬ ਦਿੱਤਾ ਸੀ ਕਿ ਸਰਕਾਰ ਨੇ ਅਫਸਰਾਂ ਨੂੰ ਹੁਣ ਵਰਤਣਾ ਸ਼ੁਰੂ ਕੀਤਾ ਤੇ ਉਹਨਾਂ ਖਿਲਾਫ ਡੂੰਘੀਆਂ ਸਾਜ਼ਿਸ਼ਾਂ ਕਦੋਂ ਤੋਂ ਵਰਤੀਆਂ ਜਾ ਰਹੀਆਂ ਸੀ, ਜਿਸ ਕਰਕੇ ਅਫਸਰ ਜਿਹੜੇ ਹਾਂ ਕਰ ਦਿੰਦੇ ਨੇ ਤਾਂ ਬਾਅਦ ਵਿੱਚ ਸਰਕਾਰ ਫਸਦੀ ਹੈ ਤੇ ਅਫਸਰਾਂ ਨੂੰ ਹੀ ਜਿਹੜਾ ਆ ਲਾਂਭੇ ਕਰ ਦਿੱਤਾ ਜਾਂਦਾ ਹੈ, ਔਰ ਜੇਕਰ ਅਫਸਰ ਪਹਿਲਾਂ ਹੀ ਨਾ ਕਰ ਦਿੰਦੇ ਨੇ ਤਾਂ ਪਹਿਲਾਂ ਹੀ ਉਹਨਾਂ ਨੂੰ ਕੁਰਸੀ ਤੋਂ ਹਟਾ ਦਿੱਤਾ ਜਾਂਦਾ ਹੈ। ਉਹਨਾਂ ਨੇ ਵਿਜੀਲੈਂਸ ਦੇ ਚੀਫ ਨੂੰ ਜਦੋਂ ਹਟਾਇਆ ਗਿਆ, ਉਸ ਬਾਰੇ ਵੀ ਕਈ ਲੋਕਾਂ ਨੇ, ਲੀਡਰਾਂ ਨੇ ਹਵਾਲੇ ਦਿੱਤੇ ਨੇ। ਹਾਲਾਂਕਿ ਵਿਜੀਲੈਂਸ ਚੀਫ ਜਦੋਂ ਜਿਹੜੇ ਸਸਪੈਂਡ ਕੀਤੇ ਗਏ, ਨਾਲ ਦੋ ਹੋਰ ਅਧਿਕਾਰੀ ਸਨ, ਉਹ ਤਾਂ ਬਹਾਲ ਕਰ ਦਿੱਤੇ ਗਏ, ਪਰ ਵਿਜੀਲੈਂਸ ਦੇ ਚੀਫ ਜਿਹੜੇ ਸਨ ਉਹਨਾਂ ਨੂੰ ਹਾਲੇ ਤੱਕ ਬਹਾਲ ਨਹੀਂ ਕੀਤਾ ਗਿਆ। ਹਾਲਾਂਕਿ ਉਹਨਾਂ ਦੇ ਕੇਸ ਵਿੱਚ ਤਾਂ ਸੈਂਟਰ ਤੋਂ ਉਹਨਾਂ ਨੂੰ ਮਨਜ਼ੂਰੀ ਵੀ ਮਿਲ ਗਈ ਸੀ ਸਸਪੈਂਡ ਕਰਨ ਦੀ। ਤਾਂ ਇਹ ਸਾਰੇ ਮਾਮਲੇ ਦੇ ਵਿੱਚ ਲਗਾਤਾਰ ਅਫਸਰਾਂ ਤੇ ਹੁੰਦੀ ਕਾਰਵਾਈ ਦੇ ਬਾਰੇ ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਸਰਕਾਰ ਜਦੋਂ ਵੀ ਇਸ ਤਰ੍ਹਾਂ ਦੇ ਅਫਸਰਾਂ ਉੱਤੇ ਐਕਸ਼ਨ ਲੈਂਦੀ ਹੈ ਤਾਂ ਉਸ ਦੀ ਅੰਦਰਲੀ ਗੱਲ ਕੀ ਹੋ ਸਕਦੀ ਹੈ, ਕਿਉਂਕਿ ਬਾਹਰੋਂ ਬਾਹਰੋਂ ਕੁਝ ਹੋਰ ਦਿਖਦਾ ਹੁੰਦਾ ਤੇ ਅਸਲ ਦੇ ਵਿੱਚ ਜਦੋਂ ਅਸਲੀਅਤ ਉਦੋਂ ਬਾਹਰ ਆਉਂਦੀ ਹੈ ਜਦੋਂ ਸੀਲਬੰਦ ਰਿਪੋਰਟਾਂ ਜਾਂ ਫਿਰ ਗੁਪਤ ਰਿਪੋਰਟਾਂ ਜਗਜਾਰ ਹੁੰਦੀਆਂ ਨੇ ਜਾਂ ਸਾਹਮਣੇ ਆਉਂਦੀਆਂ ਨੇ। ਜ਼ਿਆਦਾਤਰ ਕੇਸਾਂ ਦੇ ਵਿੱਚ ਇਹ ਗੱਲਾਂ ਦਬੀਆਂ ਰਹਿ ਜਾਂਦੀਆਂ ਨੇ, ਪਰ ਜਦੋਂ ਇਹਨਾਂ ਹੀ ਅਫਸਰਾਂ ਦੇ ਵਿੱਚੋਂ ਆਪਸ ਦੇ ਵਿੱਚ ਕਿਸੇ ਦੀ ਵਿਗੜਦੀ ਹੈ ਤਾਂ ਫਿਰ ਕਿਸੇ ਨਾ ਕਿਸੇ ਢੰਗ ਦੇ ਨਾਲ ਇਹ ਗੱਲਾਂ ਜਲਦੀ ਹੀ ਮੀਡੀਆ ਦੇ ਵਿੱਚ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਪਰ DSP Harbans Singh Dhaliwal, ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ, ਉਹਨਾਂ ਦਾ ਉਸ ਕੇਸ ਦੇ ਵਿੱਚ ਜ਼ਰੂਰ ਉਹ ਸ਼ਾਮਲ ਸੀ ਜਾਂਚ ਪੜਤਾਲ ਵਾਲੀ ਟੀਮ ਦੇ ਵਿੱਚ, ਜਿਹੜੀ ਕਿ ਕਾਂਸਟੇਬਲ ਚਰਚਾ ਦੇ ਵਿੱਚ ਆਈ ਸੀ, ਬਰਖਾਸਤ ਕਾਂਸਟੇਬਲ ਅਮਨਦੀਪ ਕੌਰ। ਹਾਲਾਂਕਿ ਉਸ ਕੇਸ ਨਾਲ ਸਿੱਧੇ ਤੌਰ ਦੇ ਉੱਤੇ ਲੈਣਾ ਦੇਣਾ ਹੈ ਕਿ ਨਹੀਂ ਹੈ, ਇਸ ਬਾਰੇ ਕਿਸੇ ਵੀ ਅਧਿਕਾਰੀ ਨੇ ਅਧਿਕਾਰਤ ਤੌਰ ਦੇ ਉੱਤੇ ਪੁਸ਼ਟੀ ਨਹੀਂ ਕੀਤੀ ਹੈ, ਪਰ ਸੂਹਾਂ ਮਿਲਦੀਆਂ ਨੇ ਕਿ ਕਿਤੇ ਨਾ ਕਿਤੇ ਉਸ ਮਾਮਲੇ ਦੇ ਵਿੱਚ ਵੀ ਤੇ ਹੋਰਨਾਂ ਮਾਮਲਿਆਂ ਦੇ ਵਿੱਚ ਵੀ, ਜਿਹੜੇ ਗੰਭੀਰ ਰੂਪ ਦੇ ਵਿੱਚ ਅਪਰਾਧਿਕ ਮਾਮਲੇ ਸੀ, ਉਸ ਦੇ ਵਿੱਚ NDPS ਦੇ ਕੇਸਾਂ ਵਿੱਚ ਜਿਹੜਾ ਢੁਕਵਾਂ ਕਦਮ ਚੁੱਕੇ ਜਾਣੇ ਸੀ, ਉਹ ਨਹੀਂ ਚੁੱਕੇ ਗਏ ਇਸ ਡੀਐਸਪੀ ਵੱਲੋਂ, ਜਿਸ ਦੇ ਕਰਕੇ ਇਹ ਸਾਰਾ ਕੁਝ ਹੋਇਆ। ਤਾਂ ਤੁਹਾਡਾ ਇਸ ਕਾਰਵਾਈ ਨੂੰ ਲੈ ਕੇ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।